6 ਏਕੜ ਜ਼ਮੀਨ ਮਾਤਰ ਉਹਨਾਂ ਕੋਲ ਸੀ। ਸਪੈਸ਼ਲ ਕੇਸ ਸੀ, ਪਾਕਿਸਤਾਨ ਤੋਂ ਡਿਸਪਲੇਸਡ ਪਰਸਨ ਸੀਗੇ। 70 ਸਾਲ ਬਾਅਦ ਇੱਥੇ ਆਏ, ਪਹਿਲਾਂ ਆਏ, ਜ਼ਮੀਨਾਂ ਆਬਾਦ ਕੀਤੀਆਂ, ਬੈਰਾਨ ਜ਼ਮੀਨਾਂ ਸੀਗੀਆਂ ਜਿਹੜੀਆਂ, ਕਰਨ ਤੋਂ ਬਾਅਦ ਸੈਟਲ ਹੋਏ ਪਿਛਲੇ 10-15 ਸਾਲ ਤੋਂ ਫਾਰਮਿੰਗ ਦੇ ਉੱਤੋਂ। ਹੁਣ ਮਾਨਯੋਗ ਅਦਾਲਤ ਦੇ ਵਿੱਚ ਪਟੀਸ਼ਨਰ ਨੂੰ ਇਹ ਮੁੱਦਾ ਲੈ ਕੇ ਆਏ ਵੀ ਪੰਜਾਬ ਸਰਕਾਰ ਨੇ ਇੱਕ ਲੈਂਡ ਪੂਲਿੰਗ ਪਾਲਿਸੀ ਲੈ ਆਂਦੀ। ਲੈਂਡ ਪੂਲਿੰਗ ਪਾਲਿਸੀ ਦੇ ਅਧੀਨ ਜ਼ਮੀਨ ਨੂੰ ਨੋਟੀਫਾਈ ਕਰ ਦਿੱਤਾ ਗਿਆ, ਜਿਸ ਦੇ ਵਿੱਚ ਨਾ ਤਾਂ ਕੋਈ ਸੋਸ਼ਲ ਇੰਪੈਕਟ ਅਸੈਸਮੈਂਟ ਕਰਵਾਈ ਗਈ, ਨਾ ਹੀ ਕੋਈ ਮਲਟੀ ਕ੍ਰੌਪ ਜ਼ਮੀਨ ਨੂੰ ਲੈਣ ਦੀ ਖਾਤਰ ਕੋਈ ਇਹ 'ਚ ਸਪੈਸ਼ਲ ਕੇਸ ਬਣਾਇਆ ਗਿਆ। ਹੀਅਰਿੰਗ ਦੇ ਦੌਰਾਨ ਮਾਣਯੋਗ ਅਦਾਲਤ ਵਿੱਚ ਇੱਕ ਮੁੱਦਾ ਉੱਠਿਆ, ਜਿਹਦੇ ਵਿੱਚ ਆਨਰੇਬਲ ਸੁਪਰੀਮ ਕੋਰਟ ਦੀ ਸਾਲ 2030 ਦੀ ਇੱਕ ਜੱਜਮੈਂਟ ਦਾ ਜ਼ਿਕਰ ਦਿੱਤਾ ਗਿਆ, ਜਿਸ ਦੇ ਵਿੱਚ ਇਹ ਕਿਹਾ ਗਿਆ ਵੀ ਕੋਈ ਵੀ ਪਾਲਿਸੀ ਬਣਾਉਣ ਤੋਂ ਪਹਿਲਾਂ, ਚਾਹੇ ਸੈਂਟਰ ਗਵਰਨਮੈਂਟ ਆ ਚਾਹੇ ਸਟੇਟ ਗਵਰਨਮੈਂਟ ਆ, ਸਭ ਤੋਂ ਪਹਿਲਾਂ ਉਸ ਜਗ੍ਹਾ ਦੀ ਐਨਵਾਇਰਮੈਂਟ ਅਸੈਸਮੈਂਟ ਉਹ ਕਰੇਗੀ, ਇੰਪੈਕਟ ਕੀ ਹੋਏਗਾ ਜੀ। ਤੇ ਇਸ ਕੇਸ ਦੇ ਵਿੱਚ ਨਾ ਤਾਂ ਸੋਸ਼ਲ ਇੰਪੈਕਟ ਅਸੈਸਮੈਂਟ ਸੀਗੀ, ਨਾ ਇਸ ਕੇਸ ਦੇ ਵਿੱਚ ਕੋਈ ਸੈਕਸ਼ਨ 10 ਜਿਹੜਾ ਮਲਟੀ ਕ੍ਰੌਪ ਏਰੀਆ ਨੂੰ ਤੁਸੀਂ ਐਕਵਾਇਰ ਕਰਨਾ ਉਹਦੀ ਕੋਈ ਅਸੈਸਮੈਂਟ ਕੀਤੀ ਗਈ ਸੀ, ਤੇ ਨਾ ਹੀ ਇਹਦੇ ਵਿੱਚ ਕੋਈ ਐਨਵਾਇਰਮੈਂਟ ਰਿਲੇਟਡ ਕੋਈ ਅਸੈਸਮੈਂਟ ਕੀਤੀ ਗਈ ਸੀ। ਇਸ ਤੋਂ ਬਿਨਾਂ ਸੰਵਿਧਾਨ ਦੀਆਂ ਬਹੁਤ ਜਿਹੜੇ ਆਰਟੀਕਲ ਨੇ ਉਹਨਾਂ ਦੀ ਵੀ ਇਹਦੇ ਵਿੱਚ ਉਲੰਘਣਾ ਸੀ, ਜਿਹਦੇ ਵਿੱਚ ਕਾਫੀ ਖਾਮੀਆਂ ਦੇਖਦੇ ਹੋਏ ਮਾਣਯੋਗ ਅਦਾਲਤ ਨੇ ਇੰਟਰਮ ਸਟੇ ਗ੍ਰਾਂਟ ਕਰ ਦਿੱਤਾ ਵੀ ਇਹ ਪਾਲਿਸੀ ਨੂੰ ਸਟੇ ਕਰ ਦਿੱਤਾ ਗਿਆ ਤੇ ਇਹਨਾਂ ਨੂੰ 4 ਹਫ਼ਤੇ ਦਾ ਸਮਾਂ ਦਿੱਤਾ ਗਿਆ ਵੀ ਪ੍ਰੋਪਰ ਰਿਪਲਾਈ ਫਾਈਲ ਕਰੋ ਤੇ ਇਹ ਸਾਰੀ ਚੀਜ਼ਾਂ ਦਾ ਜਵਾਬ ਦਿੱਤਾ ਜਾਵੇ।
ਕਿੰਨੇ ਟਾਈਮ ਦੇ?